ਕੀ ਕਮੀ ਹੈ ਇਸ ਟਾਈਮ, ਕੀ ਕੀ ਭਾਲਦੇ ਹੋ?
ਮੈਂ ਭਾਲਦੀ ਤਾਂ ਕੀ ਹਾਂ ਜੀ, ਮੈਂ ਤਾਂ ਬਸ ਮੌਤ ਹੀ ਭਾਲਦੀ ਹਾਂ।
ਸੱਕੀ ਭੈਣ ਕਹਿੰਦੇ ਮਾਵਾਂ ਬਰਾਬਰ ਹੁੰਦੀ ਹੈ, ਉਹ ਵੀ ਨਹੀਂ ਪੁੱਛਦੇ?
ਉਹ ਵੀ ਨਹੀਂ ਪੁੱਛਦਾ ਜੀ, ਕੋਈ ਨਹੀਂ ਪੁੱਛਦਾ। ਭਤੀਜੇ ਕੋਲ ਰਹੀ ਹਾਂ ਜੀ ਤਿੰਨ ਚਾਰ ਸਾਲ ਜੀ।
ਅੱਛਾ।
ਹਾਂਜੀ।
ਤੇ ਇਦਾਂ ਦਾ ਕੀ ਹੋ ਗਿਆ, ਭਤੀਜਿਆਂ ਨੇ ਕੱਢਤਾ ਫਿਰ?
ਕਹਿੰਦੇ ਸਾਥੋਂ ਖਰਚ ਨਹੀਂ ਦਿੱਤਾ ਜਾਂਦਾ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਹੁਣ ਇਦਾਂ ਆਸ਼ਰਮਾਂ ਦੇ ਵਿੱਚ ਰਹਿੰਦੇ?
ਮੈਂ ਤਾਂ ਜੀ ਹੁਣ ਐਤਕੀ ਹੁਣੇ ਆਈ ਹਾਂ ਬਸ, ਅਠਾਰਾਂ ਮਾਰਚ ਨਹੀਂ ਅਪ੍ਰੈਲ ਨੂੰ ਆਈ ਹਾਂ ਮੈਂ।
ਤੇ ਤੁਹਾਡਾ ਮਨ 'ਚ ਕਦੀ ਨਹੀਂ ਆਇਆ ਕਿ ਮੈਂ ਦੁਬਾਰਾ ਵਿਆਹ ਕਰਾਂ?
ਜੀ ਨਾ, ਮੈਂ ਤਾਂ ਨਫ਼ਰਤ ਪੈ ਗਈ।
ਕਦੀ ਲੋੜ ਨਹੀਂ ਪਈ ਜੀਵਨ ਸਾਥੀ ਦੀ, ਮਹਿਸੂਸ ਨਹੀਂ ਹੋਈ?
ਵੀ ਐਂ ਜੀ ਕਹਦੇ ਵੀ ਜ਼ਹਿਰ ਖਾ ਕੇ ਮਰ ਜਾ।
ਅੱਛਾ।
ਹਾਂ ਜੀ, ਮੈਨੂੰ ਮਿਲ ਜੇ ਮੈਂ ਹੁਣ ਖਾ ਲਾਂ ਜ਼ਹਿਰ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Harmaidaanfateh ਦੇ ਨਾਲ, ਮੈਂ ਤੁਹਾਡੇ ਨਾਲ ਜਸਪ੍ਰੀਤ। ਕਹਿੰਦੇ ਨੇ ਸੁੱਖ ਜਿਹੜਾ ਹੁੰਦਾ ਹੈ ਕਰਮਾਂ ਦਾ ਹੁੰਦਾ ਹੈ, ਪਰ ਇਸ ਦੀ ਮਿਸਾਲ ਅਸੀਂ ਅੱਜ ਤੁਹਾਡੇ ਸਾਹਮਣੇ ਅ, ਬਖੂਬੀ ਅੱਜ ਇੱਕ ਪੇਸ਼ ਕਰਾਂਗੇ। ਸਾਡੇ ਨਾਲ ਇੱਕ ਅ, ਮਾਤਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮ- ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਗੰਗਾ ਦੇਵੀ।
ਅੱਛਾ, ਅ, ਕਿੰਨੀ ਉਮਰ ਹੋ ਗਈ ਤੁਹਾਡੀ ਹੁਣ?
ਉਮਰ ਜੀ ਸੱਤਰ ਸਾਲ ਤਾਂ ਹੋਊਗੀ ਮੇਰੀ।
ਅੱਛਾ।
ਤੁਹਾਨੂੰ ਪਤਾ ਹੀ ਹੋਊਗਾ, ਦੇਖੀ ਹੋਣੀ।
ਅ, ਤੇ ਕਿ- ਅ, ਕਿੰਨੀ ਉਮਰ ਦੇ ਵਿੱਚ ਤੁਹਾਡਾ ਵਿਆਹ ਹੋਇਆ ਸੀ, ਕਿੰਨੀ ਉਮਰ 'ਚ? ਹੋਰ ਮਤਲਬ ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ?
ਵਿਆਹ ਤਾਂ ਜੀ ਮੇਰੇ ਅਠਾਰ੍ਹਵੇਂ ਸਾਲ ਚ ਹੋਇਆ ਸੀ।
ਅੱਛਾ।
ਹਾਂਜੀ।
ਕਿੰਨਾ ਸਮਾਂ ਚੱਲਿਆ ਤੁਹਾਡਾ ਵਿਆਹ?
ਇੱਕ ਦਿਨ ਲੱਗ ਗਈ ਜੀ।
ਬਸ ਇੱਕ ਦਿਨ ਰਹੇ ਸੀ?
ਬਸ ਇੱਕ ਰਾਤ ਹੀ ਲਾਈ ਆ, ਇਕੱਲੀ ਤੜਕੇ ਨੂੰ ਆ ਗਈ, ਮੁੜ ਕੇ ਗਈ ਨਹੀਂ।
ਕਿਉਂ, ਇਦਾਂ ਦੀ ਕਿਹੜੀ ਵਜ੍ਹਾ ਬਣੀ ਜਿਹੜੀ ਤੁਸੀਂ ਅਗਲੇ ਦਿਨ ਨਹੀਂ ਆ ਗਏ?
ਉਹ ਮਿਰਗੀ ਸੀ ਜੀ, ਉਹਨੂੰ ਬਿਮਾਰੀ ਸੀ।
ਅੱਛਾ।
ਮਾਂ ਬਾਪ ਕਹਿੰਦੇ ਅਸੀਂ ਨਹੀਂ ਭੇਜਦੇ ਤੈਨੂੰ, ਵੀ ਬਿਮਾਰੀ ਲੱਗ ਜੂਗੀ।
ਅੱਛਾ।
ਹਾਂਜੀ।
ਤੇ ਤੁਸੀਂ, ਤੁਹਾਡਾ ਮਨ ਨਹੀਂ ਮੰਨਿਆ ਦੁਬਾਰਾ ਜਾਣ ਦਾ ਜਾਂ ਮਤਲਬ ਆਪ ਹੀ ਨਹੀਂ ਗਏ? ਮਤਲਬ ਉਹਨਾਂ ਨੇ ਕਿਹਾ ਨਹੀਂ ਕਦੀ ਆਜੋ?
ਨਾ ਜੀ, ਮੈਂ ਹੀ ਉਹ ਤਾਂ ਬਥੇਰਾ ਕਹਿੰਦੇ ਸੀ ਜੀ, ਮੈਂ ਨਹੀਂ ਗਈ।
ਅੱਛਾ, ਗਏ ਨਹੀਂ।
ਨਾ।
ਠੀਕ ਹੈ। ਉਸ ਤੋਂ ਬਾਅਦ ਤੁਹਾਡੇ ਮਾਪੇ ਸੀਗੇ, ਮਾਪੇ ਕੋਲ ਆਏ ਸੀ ਵਾਪਸ? ਉਦੋਂ ਉਦੋਂ ਮਾਪੇ ਕੋਲ ਸੀਗੇ?
ਹਾਂਜੀ, ਹੈਗੇ ਸੀ ਜੀ ਮਾਂ ਬਾਪ।
ਠੀਕ ਹੈ। ਤੇ ਕਿੰਨਾ ਸਮਾਂ ਰਹੇ ਫਿਰ ਮਾਪੇ ਕੋਲ, ਜਦੋਂ ਮਾਪੇ ਹੁਣ ਹੈਗੇ ਤੁਹਾਡੇ?
ਹੁਣ ਤਾਂ ਜੀ ਮੁੱਕ ਗਏ।
ਅੱਛਾ।
ਹਾਂਜੀ।
ਤੇ ਕਿੰਨਾ ਸਮਾਂ ਰਹੇ ਹੋ ਫਿਰ ਮਾਪੇ ਕੋਲ ਉਸ ਤੋਂ ਬਾਅਦ?
ਮਾਂ ਬਾਪ ਕੋਲੇ ਜੀ ਚਾਰ ਪੰਜ ਸਾਲ ਰਹੀ ਹਾਂ।
ਹੂੰ।
ਫਿਰ ਉਦੋਂ ਬਾਅਦ ਮਾਂ ਬਾਪ ਮਰ ਗਏ।
ਅੱਛਾ ਜੀ।
ਫਿਰ ਭਰਾ ਜਿਉਂਦਾ ਸੀਗਾ, ਉਹ ਸਮਝ ਵੀ ਸੱਟ ਵੱਜੀ, ਕੰਚ ਵੱਜਿਆ ਸੀ, ਉਹਨਾਂ ਨੇ ਚੂਹੇ ਨੇ ਮਾੜੀ ਦੰਦੀ ਵੱਢ ਲਈ, ਉਹ ਜ਼ਹਿਰ ਫੈਲੜ ਗਈ, ਉਹ ਮੁੱਕ ਗਿਆ।
ਹੂੰ। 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 ਅੱਛਾ।
ਫਿਰ ਜੀ ਮੈਂ ਭਤੀਜਿਆਂ ਕੋਲ ਰਹਿੰਦੀ ਸੀ।
ਹੂੰ।
ਭਤੀਜਿਆਂ ਨੇ ਮੈਨੂੰ ਅੱਜ ਆਹ ਟਾਈਮ ਲਿਆ।
ਕਿੰਨੇ ਭਤੀਜੇ ਸੀ ਤੁਹਾਡੇ, ਕਿੰਨੇ ਮਤਲਬ?
ਦੋ ਭਤੀਜੇ, ਦੋ ਭਤੀਜੀਆਂ।
ਅੱਛਾ। ਤੇ ਤੁਸੀਂ ਉਹਨਾਂ ਦੇ ਉਹਨਾਂ ਦੇ ਨਾਲ ਮਤਲਬ ਪੂਰਾ ਮਾਵਾਂ ਵਾਂਗੂ ਕੰਮ ਕਰਾਉਂਦੇ ਸੀ, ਸਾਰਾ ਘਰ ਦਾ ਕੰਮ ਕਰਦੇ ਅੱਛਾ।
ਸਾਰਾ ਕੰਮ ਵੀ ਮੈਂ ਕਰਦੀ ਸੀ ਜੀ। ਰੋਟੀ ਵੀ ਮੈਂ ਪਕਾਉਂਦੀ, ਭਾਂਡੇ ਵੀ ਮੈਂ ਮਾਂਜਦੀ, ਸੁੰਬਰਦੀ ਵੀ ਮੈਂ, ਪੋਚੇ ਵੀ ਮੈਂ ਲਾਉਂਦੀ ਸੀ।
ਅੱਛਾ। ਅੱਛਾ।
ਹਾਂਜੀ।
ਫਿਰ ਵੀ ਅ, ਕਿੰਨਾ ਸਮਾਂ ਭਤੀਜਿਆਂ ਕੋਲ ਰਹੇ ਹੋ?
ਭਤੀਜੇ ਕੋਲ ਰਹੀ ਹਾਂ ਜੀ ਤਿੰਨ ਚਾਰ ਸਾਲ ਜੀ।
ਅੱਛਾ।
ਹਾਂਜੀ।
ਤੇ ਇਦਾਂ ਦਾ ਕੀ ਹੋ ਗਿਆ, ਭਤੀਜਿਆਂ ਨੇ ਕੱਢਤਾ ਫਿਰ ਘਰੋਂ?
ਕਹਿੰਦੇ ਸਾਥੋਂ ਖਰਚ ਨਹੀਂ ਦਿੱਤਾ ਜਾਂਦਾ।
ਇਹ ਤੁਹਾਡਾ ਕਿਹੜਾ ਖਰਚਾ ਸੀ ਜਿਹੜਾ ਉਹ ਚੱਕ ਨਹੀਂ ਸਕਦੇ ਸੀ?
ਬਸ ਇਹ ਖਰਚਾ ਕੋਈ ਨਹੀਂ ਸੀ ਜੀ, ਮੈਂ ਹੀ ਰਫੂ ਦਾ ਕੰਮ ਕਰਦੀ ਸੀ, ਸਿਲਾਈ ਦਾ ਕੰਮ ਕਰਦੀ ਸੀ, ਲਿਫਾਫੇ ਬਣਾਉਂਦੀ ਸੀ ਤੇ ਬੰਬਲ ਵੱਟਦੀ ਸੀ, ਸਤਾਰੇ ਲਾਉਂਦੀ ਸੀ।
ਅੱਛਾ। ਹੂੰ। ਅੱਛਾ। ਅੱਛਾ।
ਦਿਨ 'ਚ ਸਾਰਾ ਕੰਮ ਕਰਦੀ। ਸਾਰੇ ਲੋਕ ਕਹਿੰਦੇ ਸੀ ਵੀ ਇੰਨਾ ਕੰਮ ਕਰਦੀ ਤਾਂ ਜ਼ਰੂਰੀ ਹੈ ਤੈਨੇ ਕਰਨਾ।
ਹੂੰ। ਮਤਲਬ ਰੋਟੀ ਪਾਣੀ ਤੋਂ ਇਲਾਵਾ, ਬੱਚੇ ਸਾਂਭਣ ਤੋਂ ਇਲਾਵਾ ਇੰਨਾ ਕੰਮ ਕਰਦੇ ਸੀ ਤੁਸੀਂ?
ਮੈਂ ਕਿਹਾ ਕੋਈ ਨਹੀਂ। ਮੈਂ ਸਾਰਾ ਕੰਮ ਕਰਦੀ ਸੀ ਜੀ।
ਅੱਛਾ।
ਰੋਟੀ ਵੀ ਮੈਂ ਬਣਾ ਕੇ ਦਿੰਦੀ, ਤੜਕੇ ਹਨੇਰੇ ਉੱਠ ਕੇ ਇਹਨਾਂ ਨੂੰ ਤਿਆਰ ਕਰਕੇ ਵੀ ਮੈਂ ਰੋਟੀ ਸਕੂਟਰ 'ਚ ਪਾ ਕੇ ਦਿੰਦੀ ਸੀ।
ਹੂੰ। ਅੱਛਾ।
ਜੋੜੇ ਵੀ ਮੈਂ ਸਾਫ਼ ਕਰਦੀ, ਜਰਾਬਾਂ ਵੀ ਮੈਂ ਧੋ ਕੇ ਦਿੰਦੀ ਸੀ।
ਹੂੰ। ਤਾਂ ਵੀ ਉਹਨਾਂ ਨੇ ਤੁਹਾਨੂੰ ਕੱਢਤਾ?
ਹਾਂਜੀ, ਫਿਰ ਉਹਨਾਂ ਨੇ ਕਹਿੰਦਾ ਹੱਥ ਰੋਟੀ ਨਹੀਂ ਦਿੱਤੀ ਜਾਂਦੀ ਜਦੋਂ ਖਰਚਾ ਦੇ ਕਹਿੰਦੇ।
ਜਦ ਤੁਸੀਂ ਇੰਨਾ ਕੰਮ ਕਰਦੇ ਸੀ ਤੇ ਉਹ ਖਰਚਾ ਫਿਰ ਦਿੰਦੇ ਨਹੀਂ ਸੀ ਤੁਸੀਂ ਉਹਨਾਂ ਨੂੰ?
ਮੈਂ ਮੇਰਾ ਜੀ ਸਾਰੇ ਹੀ ਲੈਂਦੇ ਸੀ ਉਹ।
ਅੱਛਾ।
ਮੈਂ ਕਹਿੰਦਾ ਸੀ ਜੇ ਇੱਕ ਬੋਰੀ ਲਈ ਕਣਕ ਆਟੇ ਦੀ ਮੰਗਾਉਂਦੇ ਹੋ ਤੁਸੀਂ, ਦੋ ਮੰਗਾ ਲਓ।
ਹੂੰ। ਅੱਛਾ।
ਨਾ ਆਟਾ ਵੀ ਮੰਗਾਉਂਦੀ, ਘਿਓ ਵੀ ਮੰਗਾਉਂਦੀ, ਖੰਡ ਵੀ ਮੰਗਾਉਂਦੀ, ਚੌਲ ਵੀ ਮੰਗਾਉਂਦੀ, ਦਾਲਾਂ ਵੀ ਮੰਗਾਉਂਦੀ, ਵੀ ਸਮਝੋ ਸਾਰੇ ਚੀਜ਼ ਮੈਂ ਮੰਗਾ ਕੇ ਦਿੰਦੀ ਸੀ।
ਹੂੰ। ਮਤਲਬ ਜਿੰਨਾ ਤੁਸੀਂ ਕਮਾਉਂਦੇ ਸੀ ਸਾਰਾ ਰਾਸ਼ਨ ਤੇ ਲਵਾ ਦਿੰਦੇ?
ਸਾਰਾ ਲਾ ਦਿੰਦੀ ਸੀ ਜੀ ਮੈਂ।
ਅੱਛਾ।
ਮੈਂ ਆਪਦੀ ਕੋਈ ਚੀਜ਼ ਨਹੀਂ ਲਈ ਕਦੇ, ਕਦੇ ਸੂਟ ਵੀ ਨਹੀਂ ਲੈ ਕੇ ਦੇਖਿਆ ਮੈंने।
ਫਿਰ ਉਹਨਾਂ ਨੂੰ ਕੀ ਚਾ ਹੋਰ ਕੀ ਚਾਹੀਦਾ ਸੀ?
ਬਸ ਇਹਨਾਂ ਨੂੰ ਐ ਸੀ ਮਾਂ ਬਾਪ ਦੀ ਸਿੱਖ ਇਹ ਸੀ ਵੀ ਇਹਨੂੰ ਕੱਢ ਦੇ।
ਅੱਛਾ।
ਹਾਂਜੀ।
ਮਤਲਬ ਉਹ ਉਹਨਾਂ ਨੇ ਤੁਹਾਨੂੰ ਘਰੋਂ ਕੱਢ ਦਿੱਤਾ, ਇੰਨਾ ਤੁਸੀਂ ਉਹਨਾਂ ਦੇ ਨਾਲ ਕੀਤਾ, ਫਿਰ ਵੀ ਮਨ ਦੇ ਵਿੱਚ ਕਿਵੇਂ?
ਹਾਂਜੀ। ਬਸ ਜੀ ਉਹਨਾਂ ਦੇ ਮਾਂ ਬਾਪ ਹੀ ਇਹੋ ਜਿਹੇ ਸੀ ਨਾ, ਕਹਿੰਦੇ ਅਸੀਂ ਇਹਦੇ ਨਾਲ ਰਹਿਣਾ ਨਹੀਂ ਗਾ।
ਹੂੰ। ਹੂੰ।
ਮੈਂ ਕਿਹਾ ਵੀ ਤੁਸੀਂ ਮਾਂ ਬਾਪ ਨੂੰ ਰੱਖ ਲਓ, ਆਪਾਂ ਤਾਂ ਰਲ ਕੇ ਅਸੀਂ ਕੰਮ ਕਰ ਲਾਂਗੇ।
ਹੂੰ।
ਕਹਿੰਦੇ ਉਹ ਕਹਿੰਦੇ ਅਸੀਂ ਜਿੰਨਾ ਚਿਰ ਇਹਨੂੰ ਕੱਢਦੇ ਨਹੀਂ, ਅਸੀਂ ਓਨਾ ਚਿਰ ਆਉਂਦੇ ਨਹੀਂ।
ਅੱਛਾ।
ਮੈਨੂੰ ਕੱਢਤਾ, ਨਾਲ ਦੀ ਨਾਲ ਆ ਗਏ।
ਤੇ ਉਹਨਾਂ ਦੇ ਮਾਪੇ ਕਿੱਥੇ ਸੀ?
ਉਹ ਦਿੱਲੀ।
ਅੱਛਾ, ਦਿੱਲੀ ਰਹਿੰਦੇ ਸੀ।
ਹਾਂਜੀ।
ਅ, ਮਤਲਬ ਇਹ ਤੁਹਾਡੇ ਭਰਾ ਭਰਜਾਈ ਲੱਗਦੇ ਸੀ।
ਹਾਂਜੀ, ਭਰਾ ਭਰਜਾਈ।
ਪਰ ਤੁਹਾਡੇ ਭਰਾ ਭਰਾ ਭਰਜਾਈ ਨੇ ਕਿਹਾ ਬੱਚਿਆਂ ਨੂੰ ਕਿ ਅਗਰ ਇਹਨਾਂ ਨੂੰ ਕੱਢੋਗੇ ਤਾਂ ਅਸੀਂ ਆਵਾਂਗੇ।
ਤਾਂ ਅਸੀਂ ਆਵਾਂਗੇ।
ਅੱਛਾ।
ਹਾਂਜੀ।
ਤਾਂ ਕਰਕੇ ਤੁਹਾਡੇ ਭਤੀਜਿਆਂ ਨੇ ਕੱਢਿਆ।
ਤਾਂ ਕੱਢਤਾ ਮੈਨੂੰ।
ਅੱਛਾ।
ਹਾਂਜੀ।
ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਹੁਣ ਇਦਾਂ ਆਸ਼ਰਮਾਂ ਦੇ ਵਿੱਚ ਰਹਿੰਦੇ ਹੋਏ?
ਮੈਂ ਤਾਂ ਜੀ ਹੁਣ ਐਤਕੀ ਹੁਣੇ ਆਈ ਹਾਂ ਬਸ, ਅਠਾਰਾਂ ਮਾਰਚ ਨਹੀਂ ਅਪ੍ਰੈਲ ਨੂੰ ਆਈ ਹਾਂ ਮੈਂ।
ਹੂੰ। ਹੂੰ।
ਉਹ ਪਹਿਲੇ ਤਾਂ ਮੈਂ ਕਿਤੇ ਨਹੀਂ ਸੋਚਦਾ, ਉਹਨਾਂ ਕੋਲ ਹੀ ਰਹਿੰਦੀ ਸੀ।
ਕਦੀ ਜਦੋਂ ਅ, ਤੁਹਾਡਾ ਵਿਆਹ ਅ, ਹੋਇਆ ਸੀ, ਅ, ਇੱਕ ਦਿਨ ਤੁਸੀਂ ਕਿਹਾ ਮੈਂ ਰਹਿ ਕੇ ਆਈ ਹਾਂ, ਤੇ ਤੁਹਾਡਾ ਮਨ 'ਚ ਕਦੀ ਨਹੀਂ ਆਇਆ ਕਿ ਮੈਂ ਦੁਬਾਰਾ ਵਿਆਹ ਕਰਾ ਲਾਂ?
ਹਾਂਜੀ। ਨਾ ਜੀ ਨਾ, ਮੈਂ ਤਾਂ ਨਫ਼ਰਤ ਪੈ ਗਈ।
ਮਤਲਬ ਮਨ ਦੇ ਵਿੱਚ ਇਦਾਂ ਹੋ ਗਿਆ ਕਿ ਜੇ ਪਹਿਲੇ ਵਿਆਹ 'ਚ ਸੁੱਖ ਨਹੀਂ ਹੈ ਤਾਂ ਦੂਜੇ 'ਚ ਕਿੱਥੋਂ ਮਿਲ ਜੂਗਾ?
ਹਾਂਜੀ। ਹਾਂ, ਕੋਈ ਪਤਾ ਨਹੀਂ ਇਦੋਂ ਵੀ ਜ਼ਿਆਦਾ ਉਹ ਹੋਵੇ।
ਹੂੰ। ਹੂੰ। ਮਨ ਟੁੱਟ ਗਿਆ ਪੂਰਾ?
ਮਨ ਟੁੱਟ ਗਿਆ ਜੀ ਮੇਰਾ ਪੂਰਾ।
ਕਦੀ ਲੋੜ ਨਹੀਂ ਪਈ ਜੀਵਨ ਸਾਥੀ ਦੀ, ਮਹਿਸੂਸ ਨਹੀਂ ਹੋਈ?
ਮੇਰਾ ਤਾਂ ਜੀ ਹੁਣ ਵੀ ਐਂ ਜੀ ਕਰਦਾ ਵੀ ਜ਼ਹਿਰ ਖਾ ਕੇ ਮਰ ਜਾ।
ਅੱਛਾ।
ਹਾਂ ਜੀ, ਮੈਨੂੰ ਮਿਲ ਜੇ ਮੈਂ ਹੁਣ ਖਾ ਲਾਂ ਜ਼ਹਿਰ।
ਇੰਨੇ ਪਰੇਸ਼ਾਨ ਹੋ?
ਬਹੁਤ ਦੁਖੀ ਹਾਂ ਜੀ ਮੈਂ।
ਕਦੀ ਅ, ਲੋੜ ਨਹੀਂ ਮਹਿਸੂਸ ਹੋਈ ਕਿ ਮੈਨੂੰ ਜੀਵਨ ਸਾਥੀ ਦੀ ਵੀ ਲੋੜ ਸੀ?
ਨਾ ਜੀ, ਮੈਨੂੰ ਲੋੜ ਨਹੀਂ।
ਫਿਰ ਅ, ਕੀ ਚ- ਕੀ ਚਾਹੁੰਦੇ ਸੀ ਤੁਸੀਂ? ਇੱਕ ਪਰਿਵਾਰ ਚਾਹੁੰਦੇ ਸੀ ਬਸ?
ਬਸ ਐਂ ਕਹਿੰਦੇ ਸੀ ਵੀ ਇਹਨਾਂ ਨਾਲ ਰਹਾਂ ਵੀ ਫਾਇਦਾ ਕੋਈ ਨਹੀਂ, ਇਹਦੇ ਵਿੱਚ ਹੀ ਇੱਜ਼ਤ ਹੈ ਆਪਣੀ ਵੀ।
ਹੂੰ। ਮਤਲਬ ਪਰਿਵਾਰ ਦੇ ਨਾਲ ਰਹਿਣਾ ਚਾਹੁੰਦੇ ਸੀ ਤੁਸੀਂ?
ਹਾਂਜੀ ਹਾਂਜੀ, ਪਰਿਵਾਰ 'ਚ ਹੀ ਰਹਿਣਾ ਚਾਹੁੰਦੇ ਸੀ।
ਹੂੰ। ਹੂੰ।
ਉਹਨਾਂ ਨੇ ਕੱਢਤਾ, ਕਹਿੰਦੇ ਅਸੀਂ ਰੱਖਦੇ ਨਹੀਂ।
ਹੂੰ।
ਮੈਂ ਫਿਰ ਮੈਨੂੰ ਉਹ ਉੱਥੇ ਨਾ, ਮੈਂ ਕਿਹਾ ਚੱਲ ਮੈਂ ਮਿਲਿਆ ਨਹੀਂ ਵੀ ਜੇ ਮੈਨੂੰ ਰੱਖ ਲੈਣਗੇ।
ਹੂੰ।
ਮੈਂ ਰ- ਆਟੋ 'ਚ ਬੈਠ ਗਈ ਅਤੇ ਉਹਨਾਂ ਨੇ ਬਾਹਰ ਨਹੀਂ ਖੋਲ੍ਹਿਆ ਮੈਨੂੰ।
ਹੂੰ। ਅੱਛਾ।
ਅਤੇ ਉਹ ਦ- ਦੂਜੇ ਸ- ਨਾਲ ਲੱਗਵੇਂ ਕਹਿਣ ਲੱਗੇ, ਚੱਲ ਤੁਹਾਨੂੰ ਅਸੀਂ ਛੱਡਿਆ ਨਾ, ਜੇ ਤੁਸੀਂ ਘਰੇ ਜਾਣਾ ਜੈਨ ਕਲੋਨੀ 'ਚ।
ਹੂੰ। ਹੂੰ।
ਅਤੇ ਮੈਂ ਕਿਹਾ ਹਾਂਜੀ। ਉਹ ਮੈਨੂੰ ਕਿਤੇ ਪਤਾ ਨਹੀਂ ਇਹੋ ਜਿਹੀ ਕਿੱਥੇ ਥਾਂ ਛੱਡ ਗਏ, ਮੈਂ ਰੁਲ ਗਈ, ਮੈਂ ਰੋਂਦੀ ਫਿਰਦੀ ਸੀ। ਦ- ਆਟੋ ਵਾਲੇ ਨੇ।
ਕਿਹਨੇ ਛੱਡਿਆ? ਅੱਛਾ।
ਤੇ ਉਹ ਦੋ ਸਰਦਾਰ ਜੇ ਤੇ ਪਾਠ ਤੇ ਜਾ ਰਹੇ ਸੀ, ਉਹ ਕਹਿੰਦੇ ਮਾਤਾ ਕੀ ਹੋ ਗਿਆ?
ਹੂੰ ਹੂੰ
ਮੈਂ ਕਿਹਾ ਜੀ ਮੈਂ ਕਿਹਾ ਜੈਨ ਕਲੋਨੀ ਭੁੱਲ ਗਈ, ਮੈਨੂੰ ਰਸਤਾ ਨਹੀਂ ਪਤਾ। ਤੇ ਇਹ ਕਹਿੰਦੇ ਜਿਹਨੂੰ ਪੁੱਛਦੀ ਹਾਂ ਉਹ ਕਹਿੰਦੇ ਇੱਧਰ ਜੈਨ ਕਲੋਨੀ ਹੈ ਨਹੀਂ।
ਹੂੰ
ਤੇ ਮੈਂ ਤਾਂ ਰੋਂਦੀ। ਉਹ ਕਹਿੰਦੇ ਤੁਸੀਂ ਬੈ- ਬੈਠੋ ਮੇਰੇ ਸਕੂਟਰ ਤੇ, ਤੁਹਾਨੂੰ ਪੁੱਛ ਪੁੱਛ ਛੱਡਿਆ ਨਾ।
ਹੂੰ
ਉਹ ਡੇਢ ਘੰਟਾ ਲਾਤਾ ਜੀ ਉਹਨਾਂ ਨੇ ਪੁੱਛਦੇ ਪੁੱਛਦਿਆਂ ਨੇ।
ਹੂੰ ਮਤਲਬ ਕਿਸੇ ਸਰਦਾਰ ਭਾਈ ਨੇ ਤੁਹਾਡੀ ਮਦਦ ਕੀਤੀ ਸੀ?
ਹਾਂਜੀ, ਸਰਦਾਰ ਭਾਈਆਂ ਨੇ ਮੈਨੂੰ ਮਦਦ ਕੀਤੀ, ਨਾਲੇ ਮੈਨੂੰ ਘਰੇ ਛੱਡ ਕੇ ਗਏ, ਨਾਲੇ ਮਾੜਾ ਮੋਟਾ ਸਮਾਨ ਦਿੱਤਾ ਮੈਨੂੰ ਵੀ ਤੂੰ ਇਹ ਖਾ ਲੈ ਭਾਈ, ਭੁੱਖੀ ਹੈਗੀ।
ਹੂੰ ਹੂੰ ਹੂੰ
ਤੇ ਨਾਲੇ ਮੈਨੂੰ ਹਜ਼ਾਰ ਬਾਰਾਂ ਸੌ ਰੁਪਈਆ ਵੀ ਦਿੱਤਾ
ਹੂੰ
ਵੀ ਕਹਿੰਦੇ ਤੁਸੀਂ ਖਰਚ ਲਓ। ਉਹ ਗਾਹਾਂ ਭਰਾ ਭਰਜਾਈਆਂ ਕੋਲੇ ਵਗ ਗਈ ਮੈਂ, ਉਹਨਾਂ ਨੇ ਮੈਨੂੰ ਅੱਡ ਮਕਾਨ ਲੈਤਾ, ਪੰਦਰਾਂ ਸੌ ਉਹਨਾਂ ਨੇ ਖਰਚ ਕਰਾਤਾ ਮੇਰਾ, ਫਿਰ ਉਹਨਾਂ ਨੇ ਕੱਢਤਾ ਮੈਨੂੰ।
ਹੂੰ ਹੂੰ ਅੱਛਾ, ਫਿਰ ਕੱਢਤਾ? ਪੈਸੇ ਲੈ ਕੇ ਫਿਰ ਕੱਢ।
ਹਾਂਜੀ, ਉਹ ਕਹਿੰਦੇ ਅਸੀਂ ਜਾਣਾ, ਕਹਿੰਦੇ ਆਦੇ ਰਾਮਪੁਰੇ, ਵੀ ਤੁਸੀਂ ਇਹਦਾ ਕਿਤੇ ਇੰਤਜ਼ਾਮ ਕਰੋ।
ਹੂੰ ਅੱਛਾ।
ਹਾਂਜੀ, ਅੱਜ ਕੱਲ੍ਹ ਭਰਾ ਕੋਈ ਕਿਸੇ ਦਾ ਨਹੀਂ ਬਣਿਆ ਜੀ।
ਕੀ ਕਮੀ ਹੈ ਇਸ ਟਾਈਮ, ਕੀ ਕੀ ਭਾਲਦੇ ਹੋ?
ਮੈਂ ਭਾਲਦੀ ਤਾਂ ਕੀ ਹਾਂ ਜੀ, ਮੈਂ ਤਾਂ ਬਸ ਮੌਤ ਹੀ ਭਾਲਦੀ ਹਾਂ, ਹੋਰ ਕੁਛ ਨਹੀਂ ਭਾਲਦੀ।
ਇੰਨਾ ਅ, ਅੰਦਰ ਦਰਦ ਭਰਿਆ ਹੋਇਆ।
ਹਾਂਜੀ, ਬਹੁਤ ਜ਼ਿਆਦਾ ਵੀ ਜਦੋਂ ਕੋਈ ਰਿਹਾ ਹੀ ਨਹੀਂ ਫਿਰ ਮੈਂ ਕੀ ਕਰਨਾ ਰਹਿ ਕੇ।
ਹੂੰ ਮਤਲਬ ਪਰਿਵਾਰ ਦੇ ਵਿੱਚ ਤੁਹਾਡੇ ਆਪਣੇ ਮਾਂ-ਬਾਪ, ਭੈਣ ਭਾਈ ਕੋਈ ਵੀ ਨਹੀਂ ਹੁਣ ਹੈਗਾ ਵੀ ਤੁਸੀਂ? ਹਾਂ।
ਸਿਆਣ ਦਾ ਜੀ ਕੋਈ ਵੱਡੀ ਭੈਣ ਹੈਗੀ ਹੈ, ਇੰਨੇ ਲੱਖਾਂ ਪਤੀ ਹੈ, ਇੰਨਾ ਅੱਠ ਨੌ ਦਾ ਕ- ਕਿਰਾਏ ਦਾ ਰਹਿੰਦੇ, ਲੱਖਾਂ ਪਤੀ ਹੈ, ਉਹ ਵੀ ਨਹੀਂ ਰੱਖ ਕੇ ਰਾਜੀ।
ਹੂੰ ਹੂੰ
ਮੈਂ ਕਿਹਾ ਮੈਂ ਇੱਕ ਦਿਨ ਮਿਲ ਜਾ, ਕਹਿੰਦੀ ਕੀ ਕਰਨਾ ਆ ਕੇ।
ਹੂੰ ਵੱਡੀ ਭੈਣ ਕੀ ਕਿੱਥੇ ਕਿੱਥੇ ਰਹਿੰਦੀ ਹੈ?
ਜੈਨ ਕੋਲ ਉੱਥੇ ਗੈਸਪੁਰੇ 'ਚ।
ਅੱਛਾ, ਲੁਧਿਆਣੇ।
ਹਾਂਜੀ।
ਠੀਕ ਹੈ, ਉਹ ਕੀ ਕਰਦੇ ਨੇ?
ਸ- ਨਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਰਹਿੰਦੇ ਆ।
ਅੱਛਾ, ਉਹ ਕੀ ਕਰਦੇ ਨੇ?
ਉਹ ਆਪਦਾ ਜੀ ਮੇਰਾ ਜੀਜਾ ਤਾਂ ਮੁੱਕ ਗਿਆ, ਭਾਂਜਿਆਂ ਦੀਆਂ ਦੁਕਾਨਾਂ ਨੇ ਬਹੁਤ ਵੱਡੀਆਂ ਨੇ, ਚਾਰ ਚਾਰ ਮੰਜ਼ਲੀ ਦੁਕਾਨਾਂ ਨੇ, ਹਰ ਇੱਕ ਚੀਜ਼ ਉਹਨਾਂ ਦੀ ਦੁਕਾਨ ਤੇ ਮਿਲਦੀ ਹੈ।
ਹੂੰ ਹੂੰ ਅੱਛਾ, ਤੇ ਹੁਣ ਉਹ ਵੀ ਨਹੀਂ, ਸੱਕੀ ਭੈਣ ਕਹਿੰਦੇ ਮਾਵਾਂ ਬਰਾਬਰ ਹੁੰਦੀ ਹੈ, ਉਹ ਵੀ ਨਹੀਂ ਪੁੱਛਦੇ?
ਉਹ ਹਾਂਜੀ, ਉਹ ਵੀ ਨਹੀਂ ਪੁੱਛਦਾ ਜੀ, ਕੋਈ ਨਹੀਂ ਪੁੱਛਦਾ।
ਹੂੰ
ਹੁਣ ਉਹਨਾਂ ਦੇ ਮੈਂ ਸ- ਸ- ਮੇਰੀ ਕਾਪੀ ਤੇ ਉਹਨਾਂ ਨੇ ਸਾਢੇ ਸੱਤ ਹਜ਼ਾਰ ਰੁਪਏ ਜਮ੍ਹਾਂ ਕਰਾਤਾ ਸੀ।
ਹੂੰ
ਉਹਨਾਂ ਨੇ ਕੱਲ੍ਹ ਮੈਥੋਂ ਮੰਗਿਆ, ਮੈਂ ਹਜੇ ਕੋਈ ਨਹੀਂ ਦੇ ਦੂੰਗੀ, ਮੈਂ ਕਢਾ ਕੇ ਲਿਆਉਂਗੀ, ਹਜੇ ਕਢਾ ਕੇ ਨਹੀਂ ਲਿਆਈ, ਹੁਣ ਕਢਾ ਕੇ ਲਿਆਉਂਗੀ ਤਾਂ ਉਹਨਾਂ ਦੇ ਪਹੁੰਚਾਉਂਗੀ।
ਹੂੰ ਹੂੰ ਠੀਕ ਹੈ ਬਾਤ। ਸੋ ਦੇਖਿਆ ਹੈ, ਇੱਕ ਸਮੇਂ ਤੇ ਆ ਕੇ ਜਦੋਂ ਕਹਿੰਦੇ ਨਾ ਅ, ਖੂਨ ਪਾਣੀ ਹੋ ਜਾਂਦੇ ਨੇ, ਸਕੀਆਂ ਭੈਣਾਂ ਜਿਨ੍ਹਾਂ ਨੂੰ ਮਾਵਾਂ ਕਿਹਾ ਜਾਂਦਾ ਹੈ, ਸੱਕੇ ਭਾਈ, ਪੁੱਤਰ, ਭਰਾ, ਸਾਰੇ ਹੀ ਜਦੋਂ ਇੱਕ ਟਾਈਮ ਤੇ ਆ ਕੇ ਆ, ਪਿੱਛਾ ਕਰ ਲੈਂਦੇ ਇਨਸਾਨ ਤੋਂ, ਤੇ ਇਨਸਾਨ ਸਿਰਫ ਔਰ ਸਿਰਫ ਮੌਤ ਦੀ ਉਡੀਕ ਕਰਦਾ ਹੈ। ਇੱਦਾਂ ਦੀ ਇੱਕ ਵੱਡੀ ਮਿਸਾਲ ਅਸੀਂ ਅੱਜ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਸੋ ਆਂਟੀ ਦੇ ਦਿਲ ਦੇ ਵਿੱਚ ਕਿੰਨਾ ਕੁ ਅ, ਦੁੱਖ ਹੈ, ਅ, ਕਿਵੇਂ ਉਹ ਅ, ਰੋ ਰੋ ਕੇ, ਬਿਲਕ ਬਿਲਕ ਕੇ ਦੱਸ ਰਹੇ ਕਿ ਮੈਂ ਸਿਰਫ ਔਰ ਸਿਰਫ ਮੌਤ ਦੀ ਉਡੀਕ ਕਰ ਰਹੀ ਹਾਂ। ਤੁਹਾਨੂੰ ਇਹ ਕਹਾਣੀ ਇਹਨਾਂ ਦੀ ਕਿੱਦਾਂ ਦੀ ਲੱਗੀ ਹੈ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ Harmaidaanfateh ਨਾਲ।